ਵੀਰ ਜੀ, ਅੱਜ ਫਿਲਹਾਲ ਰਿਸਪੌਂਸ ਬੜਾ ਅੱਛਾ ਮਿਲ ਰਿਹਾ ਹੈ, ਕਿਉਂਕਿ ਮੈਂ ਇਹ ਨਹੀਂ ਕਹਾਂਗੀ ਵੀਰ ਜੀ ਪੰਜਾਬੀ ਭਾਈ ਸਾਰੇ ਹੀ ਠੀਕ ਹੈ, ਮਤਲਬ ਅੱਜ ਪਰਾਂਠੇ ਦੀ ਆਵਾਜ਼ ਥੋੜ੍ਹੀ ਸੁਣ ਕੇ ਆ ਵੀ ਰਹੇ ਨੇ, ਚਲੋ ਦੇਖ ਵੀ ਰਹੇ, ਸਮਝ ਵੀ ਰਹੇ ਆ, ਚਲੋ ਪੰਜਾਬੀ ਨੂੰ ਲਾਈਕ ਵੀ ਕਰਦੇ ਆ। ਬਾਕੀ ਵੀਰ ਜੀ ਕਸਟਮਰ ਤੇ ਡਿਪੈਂਡ ਹੈ ਕਿ ਇਹ ਤਾਂ ਹਰ ਇੱਕ ਬੰਦਾ ਪਸੰਦ ਕਰਦਾ ਪੰਜਾਬੀ ਵੀ, ਚਾਹੇ ਚਲੋ ਹੋਰ ਵੀ ਹੋਣ ਜੀ।
ਮਾਲ ਦੇ ਬਾਹਰ ਤਾਂ ਕਾਫੀ ਹਾਈ ਫਾਈ ਲੋਕ ਆਉਂਦੇ ਨੇ, ਇਹਦੇ ਅੰਦਰ ਜਾਂਦੇ ਨੇ, ਤਾਂ ਜਿਹੜੇ ਇੱਥੇ ਕਰਮਚਾਰੀ ਆਉਂਦੇ ਨੇ ਤੁਹਾਡੇ ਲਵੇ ਆਉਂਦੇ ਨੇ ਇੱਥੇ ਖਾਣ ਖਾਣਾ?
ਹਾਂਜੀ ਵੀਰ ਜੀ, ਅੰਦਰ ਤੋਂ ਵੀਰ ਜੀ ਮਾਲ ਵਿੱਚੋਂ ਆਉਂਦੇ ਨੇ ਕਾਫੀ, ਜਿਹੜੇ ਕਿ ਅੰਦਰ ਵਰਕਰ ਕੰਮ ਕਰਦੇ ਆ। ਚਲੋ ਵੀਰ ਜੀ ਹੋਰ ਵੀ ਆਉਂਦੇ ਨੇ ਬਾਹਰ ਤੋਂ, ਐਸੀ ਗੱਲ ਨਹੀਂ ਹੈ, ਜੋ ਰਾਹਗੀਰ ਲੋਕ ਉਹ ਵੀ ਖਾਂਦੇ ਨੇ।
ਬਠਿੰਡੇ ਤੋਂ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਂਦੇ ਹੋ, ਸਾਰੀ ਤਿਆਰੀ ਕਰਨੀ ਪੈਂਦੀ, ਔਖਾ ਨਹੀਂ ਲੱਗਦਾ ਹੈਗਾ?
ਔਖਾ ਤੇ ਵੀਰ ਜੀ ਲੱਗਦਾ ਹੁਣ ਥੋੜ੍ਹਾ ਵੀਰ ਜੀ ਇੱਦਾਂ ਨਾ, ਜੋ ਰਿਸਪੌਂਸ ਵੀਰ ਜੀ ਇੱਥੇ ਮਿਲਦਾ ਨਾ ਖਾਣੇ ਦਾ ਕਸਟਮਰਾਂ ਦਾ, ਉਹ ਵੀਰ ਜੀ ਰਿਸਪੌਂਸ ਆਪਣੇ ਸ਼ਹਿਰਾਂ 'ਚ ਨਹੀਂ ਹੈਗਾ ਉੱਧਰ।
ਹਸਬੈਂਡ ਕੀ ਕਰਦੇ ਨੇ?
ਹਸਬੈਂਡ ਵੀਰ ਜੀ ਇਸ ਫਿਲਹਾਲ ਤਾਂ ਉਹ ਘਰ ਹੀ ਨੇ, ਮਤਲਬ ਉਹ ਮੇਰੇ ਨਾਲ ਹੀ ਉਰੇ ਕੰਮ ਕਰਦੇ ਸੀਗੇ, ਉਹ ਤੁਹਾਨੂੰ ਦੱਸਿਆ ਸੀਗਾ ਵੀ ਬਿਮਾਰ ਕਾਫੀ ਜ਼ਿਆਦਾ ਹੋ ਲਏ। ਵੀਰ ਜੀ ਅਸੀਂ ਉਰੇ ਲਿਆਉਂਦੇ ਹਾਂ ਤਾਂ ਉਰੇ ਗਰਮੀ ਨਹੀਂ ਉਹ ਤੋਂ ਬਰਦਾਸ਼ਤ ਹੁੰਦੀ, ਤੁਹਾਨੂੰ ਪਤਾ ਜਿਹੜਾ ਬੰਦਾ ਹਾਰਟ ਦਾ ਮਰੀਜ਼ ਉਹ ਨਹੀਂ ਕਾਮਯਾਬ ਹੈਗਾ, ਉਹ ਨਾ ਤਾਂ ਗਰਮੀ ਬਰਦਾਸ਼ਤ ਕਰ ਪਾਊਗਾ, ਨਾ ਜ਼ਿਆਦਾ ਥੋੜ੍ਹਾ ਉਹਦੇ 'ਚ ਉਹ ਰਹੇਗਾ। ਬਾਕੀ ਦੇ ਵੀਰ ਜੀ ਇਹੀ ਹੈ ਕਿ ਸਟੰਟਾਂ ਦੀ ਨੌਬਤ ਹੈ, ਬਟ ਇਸ ਟਾਈਮ ਜੋ ਕੰਡੀਸ਼ਨ ਹੈ ਕਿ ਦਵਾਈ ਨਾਲ ਹੀ ਕੰਮ ਸਾਰ ਰਹੇ ਵੀ ਉਹਨਾਂ ਨੂੰ ਅਸੀਂ ਘਰੇ ਛੱਡਿਆ ਹੋਇਆ।
ਦਵਾਈ ਕਹਿ ਰਹੇ ਕਿ ਸਟੈਂਟਾਂ ਤੇ ਲੱਖ ਡੇਢ ਲੱਖ ਰੁਪਏ ਦਾ ਖਰਚਾ ਆਏਗਾ, ਫਿਰ ਉਹਨਾਂ ਪੈਸਾ ਫਿਰ ਕਿੱਥੋਂ ਲਿਆਵੋਗੇ ਸਾਰਾ?
ਹਾਂਜੀ, ਫਿਲਹਾਲ ਤਾਂ ਵੀਰ ਜੀ ਰੱਬ 'ਤੇ ਛੱਡਿਆ ਹੋਇਆ। ਮੈਂ ਵੀਰ ਜੀ ਇਸ ਟਾਈਮ ਕੁਛ ਨਹੀਂ ਕਹਿ ਸਕਦੀ, ਕਿਉਂਕਿ ਜੋ ਇਸ ਟਾਈਮ ਕੰਡੀਸ਼ਨ ਹੈ ਉਹ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਰੱਬ ਠੀਕ ਹੀ ਰੱਖੇ, ਪਰ ਅਗਰ ਕੋਈ ਨੌਬਤ ਲੱਗੀ ਤਾਂ ਵੀਰ ਜੀ ਉਸ ਹਿਸਾਬ ਨਾਲ ਦੇਖਾਂਗੇ ਅੱਗੇ ਕੀ ਬਣਦਾ। ਕਿਸੇ ਨੂੰ ਦੁੱਖ ਦੱਸਾਂਗੇ ਤਾਂ ਕੋਈ ਨਹੀਂ ਦੁੱਖ ਸੁਣਦਾ ਅੱਜ ਦੇ ਟਾਈਮ 'ਚ, ਅਗਰ ਕੋਈ ਸੁਣਦਾ ਵੀ ਹੋਏਗਾ ਤਾਂ ਪਤਾ ਨਹੀਂ ਕੋਈ ਰੱਬ ਦੀ ਕਿਰਪਾ ਨਾਲ ਕੌਣ ਕਿੱਧਰ ਤੋਂ ਕੀ ਬਣ ਜਾਵੇ ਕੀ ਨਹੀਂ ਬਣ ਜਾਵੇ, ਰੱਬ ਹੀ ਜਾਣਦਾ। ਬਟ ਇਹ ਕਿ ਇਸ ਟਾਈਮ ਬਸ ਇਹੀ ਹੈ ਕਿ ਇੱਥੇ ਤੋਂ ਜੋ ਕੁਛ ਕੱਢ ਲਿਆ ਬਸ ਉਹੀ ਹੈ। ਮਜਬੂਰੀਆਂ ਵੀਰ ਜੀ, ਮਜਬੂਰੀਆਂ ਵੀਰ ਜੀ ਬਹੁਤ ਕੁਛ ਕਰਾਉਂਦੀਆਂ, ਬਟ ਇਹ ਵੀਰ ਜੀ ਕਿ ਚਲੋ ਮੇਰਾ ਇਹ ਆਪਣਾ ਕੰਮ ਹੈ, ਜਦੋਂ ਮਰਜ਼ੀ ਜਾਓ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਬੰਦ ਕਰ ਦਿਓ, ਜਦੋਂ ਮਰਜ਼ੀ ਚਲਾਓ। ਬਸ ਇਹੀ ਹੈ ਕਿ ਰਿਸਪੌਂਸ ਮੈਨੂੰ ਅੱਛਾ ਮਿਲ ਰਿਹਾ, ਬਟ ਮੈਂ ਇੰਨਾ ਵੀ ਨਹੀਂ ਕਹੂੰਗੀ ਕਿਉਂਕਿ ਵੀਰ ਜੀ ਮੈਨੂੰ ਟਾਈਮ ਵੀ ਬਹੁਤ ਘੱਟ ਹੋਇਆ ਲਗਾਇਆ ਨੂੰ, ਮੇਰੇ ਤੋਂ ਪਹਿਲਾਂ ਮੇਰੇ ਆਸ-ਪਾਸ ਵੀ ਕਾਫੀ ਲੱਗੇ ਹੋਏ ਨੇ, ਅਤੇ ਮੈਨੂੰ ਜਿਸ ਤਰ੍ਹਾਂ ਮੈਂ ਹੁਣ ਇੱਕ ਮਹੀਨੇ ਬਾਅਦ ਆਈ ਹਾਂ ਅਤੇ ਮੈਨੂੰ ਨਾਲ ਦੀ ਨਾਲ ਰਿਸਪੌਂਸ ਅੱਛਾ ਮਿਲਿਆ। ਮੈਂ ਕਿਹਾ ਵੀਰ ਜੀ ਇਹ ਸੰਘਰਸ਼ ਹੈ ਜ਼ਿੰਦਗੀ ਦਾ, ਕੱਢਣਾ ਪੈਂਦਾ ਹੈ। ਅਗਰ ਆਪਾਂ ਸੋਚੀਏ ਵੀਰ ਜੀ ਮਰ ਕੇ ਵੀ ਨਹੀਂ ਕੰਮ ਚੱਲਦਾ ਹੈਗਾ। ਬਸ ਇਹੀ ਹੈ ਕਿ ਵੀਰ ਜੀ ਵੀ ਚਲੋ ਸਾਡੇ ਨਾਲ ਤਾਂ ਵੀ ਦੁਨੀਆ ਨੀਚੇ ਬੈਠੀ ਹੈ, ਅਗਰ ਆਪਾਂ ਕਹੀਏ ਐਸੇ ਵੀ ਲੋਕ ਜਿਹੜੇ ਵਿਚਾਰੇ ਸੜਕਾਂ 'ਤੇ ਬੈਠੇ ਨੇ, ਪਰ ਐਂ ਵੀਰ ਜੀ ਮੈਂ ਫਿਰ ਵੀ ਬਹੁਤ ਰੱਬ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਮੈਂ ਫਿਰ ਵੀ ਬਹੁਤ ਕਿਸੇ ਹੱਦ ਤੱਕ ਆਪਣੇ ਮਕਾਨ 'ਚ ਬੈਠੀ ਹਾਂ, ਚਾਹੇ ਥੋੜ੍ਹੀ ਹੀ ਜਗ੍ਹਾ, ਬਟ ਮੈਂ ਬੈਠੀ ਆਪਣੇ ਮਕਾਨ 'ਚ।
ਤੁਸੀਂ ਨੇ ਪੜ੍ਹਾਈ ਕਿੰਨੀ ਕੀਤੀ ਹੋਈ ਹੈ ਜੀ ਤੁਸੀਂ?
ਵੀਰ ਜੀ ਮੈਂ B.A ਕੀਤੀ ਹੋਈ ਹੈ ਪੰਜਾਬ ਯੂਨੀਵਰਸਿਟੀ ਵੀਰ ਜੀ।
ਕਿੱਥੋਂ ਕਰੀ ਸੀਗੀ?
ਹਾਂਜੀ
ਤਾਂ ਉਸ ਤੋਂ ਬਾਅਦ ਫਿਰ ਕੋਈ ਨੌਕਰੀ ਵੱਲ ਨਹੀਂ ਜਾਂ ਕੋਈ ਵਿਆਹ ਤੋਂ ਪਹਿਲਾਂ ਜਦੋਂ ਵਧਾਏ ਕਦਮ ਜਾਂ ਕੋਈ ਤਿਆਰੀ ਕੀਤੀ ਹੈ?
ਹਾਂਜੀ ਵੀਰ ਜੀ, ਮੈਂ ਸਾਡੇ ਪਹਿਲਾਂ ਉੱਥੇ ਸ਼ਹਿਰ ਵਿੱਚ ਹੀ ਮੈਂ ਪੜ੍ਹਾਉਂਦੀ ਰਹੀ ਹਾਂ, ਸ਼ਿਵਾਲਿਕ ਸਕੂਲ ਸੀਗਾ ਸਾਡੇ, ਹੁਣ ਵੀ ਹੈਗੇ ਮਾਵੀ ਸਾਰਾ ਸਾਡੇ ਜਿਹੜੇ ਪ੍ਰਿੰਸੀਪਲ ਸੀਗੇ ਜੀ। ਉਸ ਤੋਂ ਬਾਅਦ ਵੀਰ ਜੀ ਫਿਰ ਮੈਂ ਥੋੜ੍ਹਾ ਇੱਥੇ ਵੀ ਆਪਣੇ ਕਿਤੇ ਅੱਠਵੀਂ 'ਚ ਜੋਬ ਕੀਤੀ ਹੈ।
Mohali ਦੇ ਵਿੱਚ ਇੱਕ ਪੰਜਾਬੀ ਮਹਿਲਾ ਆਪਣੀ ਇੱਕ Stall ਲਗਾ ਕੇ ਘਰ ਦੀ ਰੋਟੀ ਤਿਆਰ ਕਰਦੀ ਆ, ਤਾਂ ਲੋਕ ਵੀ ਬੜੇ ਸਵਾਦ ਦੇ ਨਾਲ ਉਹ ਰੋਟੀ ਨੂੰ ਖਾਂਦੇ ਨੇ। ਤਾਂ ਅਸੀਂ ਸੀਪੀ ਮਾਲ ਦੇ ਬਾਹਰ ਆ, ਅੱਸੀ ਸੈਕਟਰ ਪੈਂਦਾ Mohali ਦਾ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਤਜਰਬਾ, ਕਿਉਂ ਇਸ ਪਾਸੇ ਆਉਣਾ ਪਿਆ। ਨਾਮ ਕੀ ਹੈ ਜੀ ਤੁਹਾਡਾ? ਪਹਿਲਾ ਨਾਮ?
ਵੀਰ ਜੀ NarinderKaur ਜੀ।
ਕਿੱਥੋਂ ਆਉਣੇ, ਕਿਹੜੇ ਇਲਾਕੇ ਤੋਂ ਤੁਸੀਂ ਆਉਂਦੇ ਹੋ?
ਚਮਕੌਰ ਸਾਹਿਬ ਤੋਂ ਹੈ ਵੀਰ ਜੀ।
ਚਮਕੌਰ ਸਾਹਿਬ ਤੋਂ। ਰੋਜ਼ ਡੇਲੀ ਆਉਂਦੇ ਹੋ?
ਹਾਂਜੀ ਵੀਰ ਜੀ, ਡੇਲੀ ਅਪ ਡਾਊਨ।
ਕਿੰਨੇ ਕਿਲੋਮੀਟਰ ਪੈ ਜਾਂਦਾ ਤੁਹਾਨੂੰ?
ਸੱਠ ਕਿਲੋਮੀਟਰ ਵੀਰ ਜੀ ਇੱਕ ਸਾਈਡ ਤੋਂ ਪੈ ਜਾਂਦਾ ਜੀ।
ਜਿਹੜਾ ਹੁਣ ਤੁਸੀਂ ਉਰੇ ਰੋਟੀ ਬਣਾ ਕੇ ਤੁਸੀਂ ਵੇਚਦੇ ਹੋ, ਤਾਂ ਕਿਹੜੀ ਕਿਹੜੀਆਂ ਸਬਜ਼ੀਆਂ ਤਿਆਰ ਨੇ ਰੱਖਦੇ ਹੋ?
ਵੀਰ ਜੀ ਸਬਜ਼ੀ ਤਾਂ ਵੈਸੇ ਸਭ ਬਣਦੇ ਆ, ਬਟ ਉਰੇ ਮੈਂ ਤਿੰਨ ਸਬਜ਼ੀਆਂ ਤੇ ਇੱਕ ਥੋੜਾ ਨਾਲ ਦਹੀਂ ਵੀ ਹੁੰਦਾ, ਮਤਲਬ ਚਾਰ ਹੋ ਜਾਂਦੇ ਆ। ਇਹ ਜੀ ਵੀਰ ਜੀ ਤਿੰਨ ਸਬਜ਼ੀਆਂ ਸਪੈਸ਼ਲ, ਰਾਜਮਾ ਕੜੀ ਤੋਂ ਸਪੈਸ਼ਲ ਬਣਦੇ ਹੀ ਬਣਦੇ ਆ। ਬਾਕੀ ਵੀਰ ਜੀ ਦੋ ਅਲੱਗ ਚੀਜ਼ਾਂ ਹੋ ਜਾਂਦੀਆਂ, ਰਾਇਤਾ ਹੋ ਜਾਂਦਾ ਨਾਲ।
ਹੂੰ।
ਹਾਂਜੀ, ਬਾਕੀ ਵੀਰ ਜੀ ਉਰੇ ਪਰਾਂਠੇ ਆ ਤੇ ਚਾਵਲ ਹੈ, ਬਸ ਰੋਟੀ ਹੈ।
ਕਿੰਨੇ ਦੀ ਫਿਰ ਇੱਕ ਥਾਲੀ, ਤਿੰਨ ਸਬਜ਼ੀਆਂ ਲਗਾ ਕੇ ਕਿੰਨੀਆਂ ਰੋਟੀਆਂ ਉਹਦੇ ਵਿੱਚ ਹੁੰਦੀਆਂ ਨੇ, ਪ੍ਰਸਾਦੇ ਹੁੰਦੇ?
ਜੀ ਐਕਚੁਅਲੀ ਵੀਰ ਜੀ ਸੱਠ ਰੁਪਏ ਪਲੇਟ ਰੋਟੀ ਦੀ ਹੈ, ਜਿਹੜੀ ਕਿ ਵੀਰ ਜੀ ਆਪਾਂ ਤਿੰਨ ਸਬਜ਼ੀਆਂ ਪਲੱਸ ਚਾਵਲ ਚਾਰ ਚਪਾਤੀ ਦਿੰਦੇ ਹਾਂ ਜੀ। ਬਾਕੀ ਵੀਰ ਜੀ ਰਾਈਸ ਦੀ ਹੋ ਜਾਂਦੀ ਹੈ ਤੀਹ ਰੁਪਏ ਹਾਫ ਹੈ, ਫੁੱਲ ਪੰਜਾਹ ਰੁਪਏ ਦੀ ਹੈ। ਬਾਕੀ ਵੀਰ ਜੀ ਪਰਾਂਠੇ ਹੋ ਜਾਂਦੇ ਪੰਜਾਹ ਰੁਪਏ ਦੇ ਦੋਵੇਂ, ਸਬਜ਼ੀ ਰਾਇਤਾ ਵਿਦ ਤੁਸੀਂ ਚਲੋ ਨਾਲ।
ਹੂੰ। ਤੇ ਕਿੰਨੇ ਵਜੇ ਸਵੇਰੇ ਫਿਰ ਸਾਰਾ ਸਮਾਨ ਤਿਆਰ ਕਰਨਾ ਪੈਂਦਾ, ਕਿਉਂਕਿ ਇਕੱਲੇ ਤੁਸੀਂ ਮਿਹਨਤ ਕਰਦੇ ਹੋ, ਸਾਰਾ ਸਮਾਨ ਕਿੰਨੇ ਵਜੇ ਤਿਆਰ ਕਰਨ ਲੱਗ ਜਾਂਦੇ ਹੋ, ਕਿਉਂਕਿ ਆਉਣਾ ਵੀ ਹੁੰਦਾ ਇੱਥੇ, ਕਿੰਨੇ ਵਜੇ ਲੱਗ ਜਾਂਦੇ ਸਵੇਰੇ?
ਜੀ ਵੀਰ ਜੀ ਸਵੇਰੇ ਦਾ ਵੈਸੇ ਨੀਅਰ ਅਬਾਊਟ ਮੇਰਾ ਤਿੰਨ ਕੁ ਵਜੇ ਕੰਮ ਸਟਾਰਟ ਹੀ ਹੋ ਜਾਂਦਾ।
ਤਿੰਨ ਵਜੇ ਉੱਠ ਖੜਦੇ ਆ,
ਹਾਂਜੀ, ਤਿੰਨ ਕੁ ਵਜੇ ਤੇ ਚਲੋ ਆਪਣਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਵਿੱਚ ਫਿਰ ਕੰਮ ਸਟਾਰਟ ਹੀ ਹੋ ਜਾਂਦਾ। ਜਿਹੜੀ ਕਿ ਉਰੇ ਆਉਂਦੇ ਨੇ ਵੀਰ ਜੀ ਅੱਠ, ਸਾਢੇ ਅੱਠ, ਨੋਰਮਲ ਨੌ ਤਾਂ ਵੱਜ ਹੀ ਜਾਂਦੇ ਆ।
ਸਾਢੇ ਕੁ ਨੌ ਵਜੇ ਤੱਕ ਜਾਣੀ ਕਿ ਤੁਸੀਂ ਆਪਣੀ ਇਹ ਲਗਾ ਦੁਕਾਨ ਲਾ ਲੈਂਦੇ।
ਹਾਂ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਕਿੰਨਾ ਕੁ ਪਿਆਰ ਆ ਜਿਹੜਾ ਪੰਜਾਬੀ ਲੋਕਾਂ ਦਾ ਤੁਹਾਨੂੰ ਇਸ ਸਮੇਂ ਮਿਲ ਰਿਹਾ ਹੈ?
ਵੀਰ ਜੀ ਅੱਜ ਫਿਲਹਾਲ ਰਿਸਪੌਂਸ ਬੜਾ ਅੱਛਾ ਮਿਲ ਰਿਹਾ ਹੈ, ਕਿਉਂਕਿ ਮੈਂ ਇਹ ਨਹੀਂ ਕਹਾਂਗੀ ਵੀਰ ਜੀ ਪੰਜਾਬੀ ਭਾਈ ਸਾਰੇ ਠੀਕ ਹੈ, ਮਤਲਬ ਅੱਜ ਪਰਾਂਠੇ ਦੀ ਆਵਾਜ਼ ਥੋੜ੍ਹੀ ਸੁਣ ਕੇ ਆ ਵੀ ਰਹੇ ਨੇ, ਚਲੋ ਦੇਖ ਵੀ ਰਹੇ, ਸਮਝ ਵੀ ਰਹੇ ਆ, ਚਲੋ ਪੰਜਾਬੀ ਨੂੰ ਲਾਈਕ ਵੀ ਕਰਦੇ ਆ। ਬਾਕੀ ਵੀਰ ਜੀ ਕਸਟਮਰ ਤੇ ਡਿਪੈਂਡ ਹੈ ਕਿ ਇਹ ਤਾਂ ਹਰ ਇੱਕ ਬੰਦਾ ਪਸੰਦ ਕਰਦਾ, ਪੰਜਾਬੀ ਵੀ ਚਾਹੇ ਚਲੋ ਹੋਰ ਵੀ ਹੋਣ, ਸਾਰੇ ਪਸੰਦ ਕਰਦੇ ਨੇ।
ਤੁਹਾਡੀ ਇੱਕ ਵੀਡੀਓ ਵੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਇੱਕ ਬਲੌਗਰ ਨੇ ਬਣਾਈ ਸੀ, ਉਸ ਤੋਂ ਬਾਅਦ ਫਰਕ ਪਿਆ ਦੁਕਾਨਦਾਰੀ 'ਚ?
ਹਾਂਜੀ ਵੀਰ ਜੀ, ਮੈਨੂੰ ਪਰਾਂਠਿਆਂ ਦਾ ਥੋੜ੍ਹਾ ਜ਼ਿਆਦਾ ਫਰਕ ਪਿਆ ਹੈ, ਕਿਉਂਕਿ ਉਹਨਾਂ ਦੇ ਜ਼ਿਆਦਾ ਕਸਟਮਰ ਪਰਾਂਠਿਆਂ ਦੀ ਡਿਮਾਂਡ ਕਰਦੇ ਪਏ ਨੇ।
ਕਿਸ ਤਰ੍ਹਾਂ ਦੀ ਡਿਮਾਂਡ ਹੁੰਦੀ ਆ, ਜਿਹੜੇ ਕਸਟਮਰ ਤੁਹਾਡੇ ਲਵੇ ਆਉਂਦੇ ਨੇ ਕਿਸ ਤਰ੍ਹਾਂ ਖਾਣਾ ਪਸੰਦ ਕਰਦੇ ਨੇ? ਸਿੰਪਲ ਰੋਟੀ ਬਿਲਕੁਲ ਮਸਾਲੇ ਤੋਂ ਬਿਨਾਂ?
ਐਕਚੁਅਲੀ ਵੀਰ ਜੀ ਮੈਂ ਮਸਾਲੇ ਬਟ ਬਾਰੇ ਤਾਂ ਮੈਂ ਨਹੀਂ ਕੁਛ ਕਹਿ ਪਾਵਾਂਗੀ, ਕਿਉਂਕਿ ਵੀਰ ਜੀ ਮੈਂ ਵੈਸੇ ਵੀ ਖਾਣਾ ਬਿਲਕੁਲ ਘਰ ਦੀ ਤਰ੍ਹਾਂ ਹੀ ਤਿਆਰ ਕਰਦੀ ਹਾਂ, ਜੋ ਆਪਾਂ ਨੋਰਮਲ ਘਰ ਆਪਣੇ ਬਣਾਉਂਦੇ ਹਾਂ।
ਹਾਂ,
ਹਾਂਜੀ, ਉਹੀ ਚੱਲਦਾ, ਕਿਉਂਕਿ ਵੀਰ ਜੀ ਇੱਦਾਂ ਮਸਾਲੇ ਜ਼ਿਆਦਾ ਅੱਛੇ ਵੀ ਨਹੀਂ ਹੈਗੇ ਜੇ ਆਪਾਂ ਕਹੀਏ, ਮੈਂ ਨੋਰਮਲ ਆਪਣੇ ਘਰ ਵਰਗਾ ਹੀ ਮੇਰਾ ਖਾਣਾ ਬਣਦਾ।
ਉਹ ਪਸੰਦ ਨਹੀਂ ਕਰਦੇ।
ਹਾਂਜੀ ਜੋ
ਜਿਸ ਤਰ੍ਹਾਂ ਸੀਪੀ ਮਾਲ ਦੇ ਬਾਹਰ ਤਾਂ ਕਾਫੀ ਹਾਈ ਫਾਈ ਲੋਕ ਆਉਂਦੇ ਨੇ, ਇਹਦੇ ਅੰਦਰ ਜਾਂਦੇ ਨੇ, ਤਾਂ ਜਿਹੜੇ ਇੱਥੇ ਕਰਮਚਾਰੀ ਆਉਂਦੇ ਨੇ ਤੁਹਾਡੇ ਲਵੇ ਆਉਂਦੇ ਨੇ ਇੱਥੇ ਖਾਣ ਖਾਣਾ?
ਜੀ ਜੀ ਹਾਂਜੀ ਵੀਰ ਜੀ, ਅੰਦਰ ਤੋਂ ਵੀਰ ਜੀ ਮਾਲ ਵਿੱਚੋਂ ਆਉਂਦੇ ਨੇ ਕਾਫੀ, ਜਿਹੜੇ ਕਿ ਅੰਦਰ ਵਰਕਰ ਕੰਮ ਕਰਦੇ ਆ। ਚਲੋ ਵੀਰ ਜੀ ਹੋਰ ਵੀ ਆਉਂਦੇ ਨੇ ਬਾਹਰ ਤੋਂ, ਐਸੀ ਗੱਲ ਨਹੀਂ ਹੈ, ਜੋ ਰਾਹਗੀਰ ਲੋਕ ਉਹ ਵੀ ਖਾਂਦੇ ਨੇ, ਬਟ ਇਹ ਸੀਪੀ ਮਾਲ ਦੇ ਵਿੱਚ ਥੋੜ੍ਹਾ ਜ਼ਿਆਦਾ ਉਰੇ ਵਰਕਰ ਕੰਮ ਕਰਦੇ ਆ ਤਾਂ ਥੋੜ੍ਹਾ ਉਹਨਾਂ ਦਾ ਜ਼ਿਆਦਾ ਰਿਸਪੌਂਸ ਮਿਲ ਰਿਹਾ ਜੀ।
ਜਦੋਂ ਕਿੰਨੇ ਸਾਲ ਤੁਹਾਨੂੰ ਹੋ ਗਏ ਇਸ ਤੇ ਲਗਾਉਂਦੇ?
ਵੀਰ ਜੀ, ਇੱਥੇ ਤਾਂ ਵੈਸੇ ਮੈਂ ਇਸੀ ਸਾਲ ਆਪਣੇ ਜਨਵਰੀ ਮਹੀਨੇ 'ਚ ਕੰਮ ਕੀਤਾ ਸੀਗਾ ਜੀ, ਸ਼ਾਇਦ ਛੇ ਪਤਾ ਨਹੀਂ ਸੱਤ ਜਨਵਰੀ ਤੋਂ ਕੰਮ ਸਟਾਰਟ ਕੀਤਾ ਸੀਗਾ ਮੈਂ। ਤੇ ਬਾਕੀ ਵੀਰ ਜੀ, ਉਸ ਤੋਂ ਪਹਿਲਾਂ ਮੈਂ ਇਕਾਨਵੇਂ 'ਚ ਕੰਮ ਕੀਤਾ Mohali ਆਪਣੇ ਇੱਥੇ ਜੀ, ਜਿਹੜਾ ਚੱਪੜਚਿੜੀ ਰੋਡ ਤੇ ਜੀ ਡੀਸੀ ਆਫਿਸ ਬਣਿਆ।
ਉੱਥੇ ਵੀ ਇਹੀ ਚੀਜ਼ ਕਰਦੇ?
ਹਾਂਜੀ ਵੀਰ ਜੀ, ਇਹੀ ਖਾਣਾ ਸੀਗਾ ਜੀ ਸੇਮ। ਤੇ ਉਹ ਵੀਰ ਜੀ ਫਿਰ ਥੋੜ੍ਹਾ ਜਿਹਾ ਲੋਕਡਾਊਨ ਦੀ ਵਜ੍ਹਾ ਨਾਲ ਤੁਹਾਨੂੰ ਪਤਾ ਹੀ ਸਰਕਲ ਹੀ ਸਾਰਿਆਂ ਦਾ ਹਿੱਲਿਆ।
ਉਹ ਕੰਮ ਥੋੜ੍ਹਾ ਜਿਹਾ ਹੂੰ
ਹਾਂਜੀ, ਉਸ ਦੇ ਵਿੱਚ ਵੀਰ ਜੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ। ਫਿਰ ਵੀਰ ਜੀ ਹੁਣ ਮੈਂ ਉਦੋਂ ਇਹ ਕੰਮ ਕੀਤਾ ਸੀਗਾ, ਦੋ ਹਜ਼ਾਰ ਉੱਨੀ ਸਟਾਰਟ ਕੀਤਾ ਸੀਗਾ। ਚਲੋ ਉਸ ਤੋਂ ਬਾਅਦ ਵਿੱਚ ਫਿਰ ਥੋੜ੍ਹਾ ਜਿਹਾ ਲੋਕਡਾਊਨ ਤੋਂ ਬਾਅਦ 'ਚ ਕੰਮ ਕੀਤਾ ਜੀ। ਉਸ ਤੋਂ ਬਾਅਦ ਹੁਣ ਵੀਰ ਜੀ ਮੈਂ ਇਹ ਦੋ ਸਾਲ ਬਾਅਦ ਇੱਥੇ ਕੰਮ ਸਟਾਰਟ ਕੀਤਾ।
ਮੋਰਿੰਡੇ ਤੋਂ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਂਦੇ ਹੋ, ਸਾਰੀ ਤਿਆਰੀ ਕਰਨੀ ਪੈਂਦੀ, ਔਖਾ ਨਹੀਂ ਲੱਗਦਾ ਹੈਗਾ?
ਔਖਾ ਤੇ ਵੀਰ ਜੀ ਲੱਗਦਾ ਹੁਣ ਥੋੜ੍ਹਾ ਵੀਰ ਜੀ ਇੱਦਾਂ ਨਾ, ਜੋ ਰਿਸਪੌਂਸ ਵੀਰ ਜੀ ਇੱਥੇ ਮਿਲਦਾ ਨਾ ਖਾਣੇ ਦਾ ਕਸਟਮਰਾਂ ਦਾ, ਉਹ ਵੀਰ ਜੀ ਰਿਸਪੌਂਸ ਆਪਣੇ ਸ਼ਹਿਰਾਂ 'ਚ ਨਹੀਂ ਹੈਗਾ। ਉੱਧਰ ਹੈ ਵੈਸੇ ਰੋਪੜ ਏਰੀਆ ਸਾਡਾ ਪੈਂਦਾ, ਮੋਰਿੰਡਾ ਸ਼ਹਿਰ ਹੈ, ਮੇਰੇ ਚਲੋ ਮਾਇਕੇ ਨੇ ਉੱਥੇ ਵੀ ਉੱਧਰ ਵੀ ਹੈ, ਬਟ ਵੀਰ ਜੀ ਜੋ ਰਿਸਪੌਂਸ ਇੱਥੇ ਦਾ ਨਾ ਉਹ ਇੱਥੇ ਦਾ ਹੀ ਅੱਛਾ ਹੈ। ਇੱਥੇ ਕਸਟਮਰ ਪੈਸਾ ਵੀ ਕੋਈ ਨਹੀਂ ਰੱਖਦੇ ਹੈਗੇ ਔਰ ਖਾਣਾ ਵੀ ਮਤਲਬ ਲਾਈਕ ਕਰਦੇ, ਪਸੰਦ ਕਰਦੇ ਆ। ਬਾਕੀ ਵੀਰ ਜੀ ਐਂ ਵੀ ਜੋ ਕੰਮ ਚੰਡੀਗੜ੍ਹ Mohali ਵਿੱਚ ਮੈਂ ਇੰਨਾ ਕਿਤੇ ਨਹੀਂ ਸਮਝ ਪਾਵਾਂਗੀ ਕਿ ਕਿਤੇ ਹੋਰ ਪਾਸੇ ਇੰਨਾ ਆਪਾਂ ਨੂੰ ਕੁਛ ਬਣ ਰਿਹਾ ਜਾਂ ਕੁਛ ਬਣਦਾ ਹੋਏਗਾ ਕਿਸੇ ਵੀ ਲੋਕਾਂ।
ਹੋਰ ਤਾਂ ਘਰ ਦੇ ਵਿੱਚ ਕੌਣ ਕੌਣ ਆ, ਕੌਣ ਕੌਣ ਸਾਥ ਦਿੰਦਾ ਇਸ ਕੰਮ?
ਐਕਚੁਅਲੀ ਵੀਰ ਜੀ ਮੇਰੇ ਦੋ ਬੇਟੇ ਆ, ਇਹ ਮੇਰਾ ਛੋਟਾ ਬੇਟਾ ਹੈ ਜੀ, ਇੱਕ ਮੇਰਾ ਬੜਾ ਬੇਟਾ ਜੋ ਕਿ ਕੈਬ ਚਲਾ ਰਿਹਾ। ਹਾਂਜੀ, ਆਪਣੀ ਟੈਕਸੀ ਲਈ ਉਹਨੇ, ਤੇ ਇੱਕ ਮੇਰੇ ਹਸਬੈਂਡ ਹੈ, ਬਾਕੀ ਮੈਂ ਹਾਂ ਜੀ।
ਹਸਬੈਂਡ ਕੀ ਕਰਦੇ ਨੇ ਫਿਰ?
ਹਸਬੈਂਡ ਵੀਰ ਜੀ ਇਸ ਫਿਲਹਾਲ ਤਾਂ ਉਹ ਘਰ ਹੀ ਨੇ, ਮਤਲਬ ਉਹ ਮੇਰੇ ਨਾਲ ਹੀ ਉਰੇ ਕੰਮ ਕਰਦੇ ਸੀਗੇ। ਉਹ ਤੁਹਾਨੂੰ ਦੱਸਿਆ ਸੀਗਾ ਵੀ ਬਿਮਾਰ ਕਾਫੀ ਜ਼ਿਆਦਾ ਹੋ ਲਏ।
ਕੀ ਪ੍ਰੋਬਲਮ ਆ ਗਈ
ਐਕਚੁਅਲੀ ਵੀਰ ਜੀ ਉਹਨਾਂ ਦੇ ਥੋੜ੍ਹੇ ਸਟੰਟਾਂ ਬਾਰੇ ਡਾਕਟਰ ਕਹਿ ਰਹੇ ਨੇ, ਫਿਲਹਾਲ ਹਾਲੇ ਮੈਡੀਸਨ ਚੱਲ ਰਹੀ ਹੈ ਕਿਉਂਕਿ ਉਹ ਪਿਛਲੇ ਸਾਲ ਹੀ ਬਿਮਾਰ ਹੋ ਗਏ ਸੀਗੇ ਇਹਨਾਂ ਦਿਨਾਂ ਵਿੱਚ ਹੀ।
ਇਹਨਾਂ ਦਿਨਾਂ?
ਹਾਂਜੀ, ਉਹਨਾਂ ਦਾ ਤੀਹ ਪਰਸੈਂਟ ਹੀ ਹਾਰਟ ਰਹਿ ਗਿਆ ਸੀਗਾ ਕੰਮ ਕਰਨ ਲਈ, ਤੇ ਉਦੋਂ ਵੀ ਮੈਡੀਸਨ ਚੱਲ ਰਹੀ ਸੀ ਕਿ ਹੁਣ ਇਸ ਵਾਰ ਗਰਮੀਆਂ ਹੀ ਇੰਨੀਆਂ ਪਈਆਂ ਜਿਹਦੇ ਵਿੱਚ ਨੇ ਵੀਰ ਜੀ ਕਿ ਮਤਲਬ ਜਾਣੀ ਡਾਕਟਰ ਕਹਿ ਰਹੇ ਵੀ ਫਿਲਹਾਲ ਮੈਡੀਸਨ ਚਲਾ ਕੇ ਦੇਖ ਲਓ, ਅਗਰ ਲੱਗੇ ਕਿ ਜ਼ਿਆਦਾ ਸੀਰੀਅਸ ਹਾਲਤ ਹੋ ਰਹੀ ਹੈ, ਕਿਉਂਕਿ ਤੀਹ ਪਰਸੈਂਟ ਹਾਰਟ ਰਹਿ ਗਿਆ। ਚਲੋ ਰੱਬ ਦੀ ਕਿਰਪਾ ਨਾਲ ਇੰਨਾ ਕੁ ਹੈ ਕਿ ਫਿਲਹਾਲ ਇਸ ਟਾਈਮ ਠੀਕ।
ਠੀਕ ਨੇ ਉਹ, ਤੰਦਰੁਸਤ ਨੇ?
ਵੀਰ ਜੀ ਮੈਂ ਨਹੀਂ ਕਹਾਂਗੀ, ਕਿਉਂਕਿ ਵੀਰ ਜੀ ਅਸੀਂ ਉਰੇ ਲਿਆਉਂਦੇ ਹਾਂ ਤਾਂ ਉਰੇ ਗਰਮੀ ਨਹੀਂ ਉਹ ਤੋਂ ਬਰਦਾਸ਼ਤ ਹੁੰਦੀ। ਤੁਹਾਨੂੰ ਪਤਾ ਜਿਹੜਾ ਬੰਦਾ ਹਾਰਟ ਦਾ ਮਰੀਜ਼ ਉਹ ਨਹੀਂ ਕਾਮਯਾਬ ਹੈਗਾ, ਉਹ ਨਾ ਤਾਂ ਗਰਮੀ ਬਰਦਾਸ਼ਤ ਕਰ ਪਾਊਗਾ, ਨਾ ਜ਼ਿਆਦਾ ਥੋੜ੍ਹਾ ਉਹਦੇ 'ਚ ਉਹ ਰਹੇਗਾ। ਬਾਕੀ ਤਾਂ ਵੀਰ ਜੀ ਇਹੀ ਹੈ ਕਿ ਸਟੰਟਾਂ ਦੀ ਨੌਬਤ ਹੈ, ਬਟ ਇਸ ਟਾਈਮ ਜੋ ਕੰਡੀਸ਼ਨ ਹੈ ਕਿ ਦਵਾਈ ਨਾਲ ਹੀ ਕੰਮ ਸਾਰ ਰਹੇ ਵੀ ਉਹਨਾਂ ਨੂੰ ਅਸੀਂ ਘਰੇ ਛੱਡਿਆ ਹੋਇਆ।
ਦਵਾਈ ਦਾ ਖਰਚਾ ਕਿੰਨਾ ਕੁ ਫਿਰ ਮਹੀਨੇ ਦਾ?
ਦਵਾਈ ਦਾ ਵੀਰ ਜੀ ਦੇਖੋ, ਵੈਸੇ ਤਾਂ ਜੇ ਹਲਾ ਹਿਸਾਬ ਲਗਾਇਆ ਜਾਵੇ ਤਾਂ ਵਨ ਵੀਕ ਦੀ ਦਵਾਈ ਉਹਨਾਂ ਦੀ ਆਉਂਦੀ ਹੈ ਸਾਢੇ ਬਾਰਾਂ ਸੌ ਦੀ।
ਸਾਡੇ
ਹਾਂਜੀ, ਕਿਉਂਕਿ ਹੁੰਦੀ ਤਾਂ ਵੈਸੇ ਛੇ ਕੁ ਦਿਨ ਦੀ ਦਵਾਈ, ਸੱਤ ਦਿਨ ਵੀ ਨਹੀਂ ਪੂਰੇ ਹੁੰਦੇ, ਯਾਨੀ ਕਿ ਵੀਰ ਜੀ ਅੜਤਾਲੀ ਸੌ ਰੁਪਏ ਖਰਚਾ ਉਹਨਾਂ ਦਾ ਆ ਜਾਂਦਾ।
ਮਹੀਨੇ ਦਾ ਕਿੱਥੋਂ ਚੱਲਦਾ ਸਾਰਾ ਇਲਾਜ?
ਕਾਜ ਵੀਰ ਜੀ ਬਸ ਆਪਣੇ ਇੱਥੇ ਤੇ ਮਾੜਾ ਮੋਟਾ ਸਾਰੀ ਦਾ ਜਿੰਨਾ ਕਿ ਇੱਥੇ ਨਿਕਲ ਹੀ ਜਾਂਦਾ ਬਸ ਉਹਨਾਂ ਖਰਚਾ।
ਕਿੱਥੋਂ ਟ੍ਰੀਟਮੈਂਟ, ਕਿਹੜੇ ਹਸਪਤਾਲ ਤੋਂ ਚੱਲ ਰਿਹਾ?
ਟ੍ਰੀਟਮੈਂਟ ਵੀਰ ਜੀ ਪੀਜੀਆਈ।
ਪੀਜੀਆਈ।
ਹਾਂਜੀ।
ਪੀਜੀਆਈ ਚੋਂ ਮੁਫਤ ਨਹੀਂ ਮਿਲਦੀਆਂ ਉੱਥੋਂ ਦਵਾਈਆਂ?
ਨਹੀਂ ਵੀਰ ਜੀ, ਪੀਜੀਆਈ 'ਚ ਫਿਲਹਾਲ ਵੀਰ ਜੀ ਕੋਈ ਮੁਫਤ ਨਹੀਂ ਮਿਲ ਰਹੀ ਹੈਗੀ ਫਿਲਹਾਲ ਤਾਂ ਵੀਰ ਜੀ ਇਹੀ ਹੈ ਕਿ ਮਤਲਬ ਆਪਣਾ ਹੀ, ਕਿਉਂਕਿ ਵੀਰ ਜੀ ਥੋੜ੍ਹਾ ਮੈਨੂੰ ਦੱਸਿਆ ਵੀ ਸੀਗਾ ਕਿਸੇ ਨੇ, ਕਹਿੰਦੇ ਵੀ ਤੁਸੀਂ ਡਾਕਟਰਾਂ ਨਾਲ ਗੱਲ ਕਰ ਲਓ ਵੀ ਆਯੁਸ਼ਮਾਨ ਦਾ ਕਾਰਡ ਬਣ ਸਕਦਾ।
ਹੂੰ
ਉਹ ਵੀ ਮੈਨੂੰ ਫਿਲਹਾਲ ਹੁਣੀ ਦੋ ਤਿੰਨ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਕਿਸੇ ਕਸਟਮਰ ਤੋਂ ਪਤਾ ਲੱਗਿਆ, ਉਹ ਕਹਿੰਦੇ ਵੀ ਤੁਸੀਂ ਉੱਥੇ ਗੱਲ ਕਰ ਲਓ ਡਾਕਟਰ ਨਾਲ, ਡਾਕਟਰ ਲਿਖ ਕੇ ਦੇ ਸਕਦੇ ਆ, ਆਯੁਸ਼ਮਾਨ ਦਾ ਕਾਰਡ ਬਣ ਸਕਦਾ। ਪਰ ਵੀਰ ਜੀ ਮੈਨੂੰ ਇੱਥੇ ਤੋਂ ਜਾਣ ਦੀ ਇੰਨਾ ਟਾਈਮ ਨਹੀਂ ਮਿਲਦਾ ਹੈਗਾ, ਤੁਹਾਨੂੰ ਪਤਾ ਇੱਥੇ ਡੇ।
ਆਪਾਂ ਗੱਲਬਾਤ ਕਰ ਰਹੇ, ਤੁਸੀਂ ਕਹਿ ਰਹੇ ਕਿ ਸਟੈਂਟਾਂ ਤੇ ਲੱਖ ਡੇਢ ਲੱਖ ਰੁਪਏ ਦਾ ਖਰਚਾ ਆਏਗਾ, ਫਿਰ ਉਹਨਾਂ ਪੈਸਾ ਫਿਰ ਕਿੱਥੋਂ ਲਿਆਵੋਗੇ ਸਾਰਾ?
ਹਾਂਜੀ, ਫਿਲਹਾਲ ਤਾਂ ਵੀਰ ਜੀ ਰੱਬ 'ਤੇ ਛੱਡਿਆ ਹੋਇਆ। ਮੈਂ ਵੀਰ ਜੀ ਇਸ ਟਾਈਮ ਕੁਛ ਨਹੀਂ ਕਹਿ ਸਕਦੀ, ਕਿਉਂਕਿ ਜੋ ਇਸ ਟਾਈਮ ਕੰਡੀਸ਼ਨ ਹੈ ਉਹ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਰੱਬ ਠੀਕ ਹੀ ਰੱਖੇ, ਪਰ ਅਗਰ ਕੋਈ ਨੌਬਤ ਲੱਗੀ ਤਾਂ ਵੀਰ ਜੀ ਉਸ ਹਿਸਾਬ ਨਾਲ ਦੇਖਾਂਗੇ ਅੱਗੇ ਕੀ ਬਣਦਾ।
ਨਹੀਂ ਕੋਈ ਹੋਰ ਸਾਧਨ ਹੈ ਆਮਦਨੀ ਦਾ ਕਿ ਸਿਰਫ ਇਹੀ ਦੁਕਾਨ?
ਨਹੀਂ ਵੀਰ ਜੀ, ਬਸ ਇਹੀ ਹੈ। ਬਾਕੀ ਵੀਰ ਜੀ ਬੇਟੇ ਦੀ ਕੈਬ ਹੈ, ਉਹ ਕਦੀ ਚੱਲਦੀ ਹੈ ਕਦੀ ਨਹੀਂ ਚੱਲਦੀ, ਤੁਹਾਨੂੰ ਪਤਾ ਹੀ ਹੈ ਉਬਰ ਵਿੱਚ ਕਈ ਵਾਰ ਕੰਮ ਰੁਕ ਵੀ ਜਾਂਦਾ ਜੀ।
ਬਾਕੀ ਥੋੜ੍ਹਾ ਬਸ ਇਹੀ ਹੈ ਵੀਰ ਜੀ ਵੀ ਰੱਬ ਦੇ ਆਸਰੇ ਹੈ ਜੋ।
ਤੁਹਾਡਾ ਬੇਟਾ ਇਹ ਫਿਰ ਪੜ੍ਹੇ ਨਹੀਂ ਬੱਚੇ ਹੈਗੇ?
ਨਹੀਂ ਵੀਰ ਜੀ, ਮੇਰਾ ਬੇਟਾ ਪੜ੍ਹਿਆ ਹੋਇਆ, ਦਸ ਕੀਤੀਆਂ ਹੋਈਆਂ ਨੇ, ਵੱਡੇ ਬੇਟੇ ਨੇ ਪਲੱਸ ਟੂ ਕੀਤੀ ਹੋਈ ਹੈ। ਬਟ ਵੀਰ ਜੀ ਇੱਦਾਂ ਕਿ ਥੋੜ੍ਹਾ ਜਿਹਾ ਕਿਉਂਕਿ ਅਸੀਂ ਘਰ 'ਚ ਚਾਰੇ ਜੀ ਹਾਂ, ਹਸ ਮੇਰੇ ਜਿਹੜੇ ਸਹੁਰਾ ਸਾਹਿਬ ਔਰ ਮੇਰੀ ਸੱਸ ਸੀ, ਉਹਨਾਂ ਦੀ ਡੈਥ ਹੋ ਗਈ ਸੀਗੀ ਕਾਫੀ ਟਾਈਮ ਪਹਿਲਾਂ। ਦੋ ਹਜ਼ਾਰ ਸੋਲਾਂ 'ਚ ਸਹੁਰੇ ਦੀ ਡੈਥ ਹੋ ਗਈ ਸੀ, ਦੋ ਹਜ਼ਾਰ ਨੌ ਵਿੱਚ ਸੱਸ ਦੀ ਡੈਥ ਹੋ ਗਈ ਸੀਗੀ, ਅਤੇ ਉਸ ਤੋਂ ਬਾਅਦ ਵਿੱਚ ਫਿਰ ਹੁਣ ਸਾਰਾ ਵਜਨ ਮੇਰੇ ਸਿਰ 'ਤੇ ਹੀ ਹੈ ਜੀ।
ਤੁਸੀਂ ਦੇਖਦੇ ਸਾਰਾ?
ਹਾਂਜੀ, ਮੈਂ ਹੀ ਦੇਖ।
ਹੁਣ ਕਿੰਨੇ ਘਰ ਦੇ ਵਿੱਚ ਚਾਰ ਜਾਈ ਜੀ?
ਹਾਂਜੀ, ਚਾਰੇ ਜੀ ਹਾਂ ਜੀ ਅਸੀਂ ਜੀ।
ਚਾਰੇ। ਤੁਸੀਂ ਸਾਰਾ ਤੁਸੀਂ ਨੇ ਦੇਖ ਰੇਖ ਕਰਨੀ ਹੈ ਸਾਰੀ ਘਰ ਤੋਂ ਚੱਲ ਜਾਂਦਾ, ਗੁਜ਼ਾਰਾ ਹੋ ਜਾਂਦਾ ਇੰਨੇ ਕੁ ਪੈਸਿਆਂ ਦੇ ਵਿੱਚ?
ਹਾਂਜੀ ਸਰ, ਮੇਰੀ ਦੇਖ ਰੇਖ ਹੈ ਜੀ। ਬੜਾ ਬੇਟਾ। ਨਹੀਂ ਸਰ, ਗੁਜ਼ਾਰਾ ਤਾਂ ਨਹੀਂ ਮੈਂ ਕਹਿ ਪਾਵਾਂਗੀ, ਬਟ ਇਹੀ ਹੈ ਕਿ ਵੀ ਚਲੋ ਜੋ ਜਿੰਨਾ ਕੁ ਹੈ ਬਸ ਸਰਕਲ ਆਪਣਾ, ਕਿਉਂਕਿ ਹੁਣ ਸਰ ਜ਼ਿਆਦਾ ਆਪਾਂ ਉਹ ਵੀ ਨਹੀਂ ਕਰ ਪਾਵਾਂਗੇ। ਕਿਸੇ ਨੂੰ ਦੁੱਖ ਦੱਸਾਂਗੇ ਤਾਂ ਕੋਈ ਨਹੀਂ ਦੁੱਖ ਸੁਣਦਾ ਅੱਜ ਦੇ ਟਾਈਮ 'ਚ। ਅਗਰ ਕੋਈ ਸੁਣਦਾ ਵੀ ਹੋਏਗਾ ਤਾਂ ਪਤਾ ਨਹੀਂ ਕੋਈ ਰੱਬ ਦੀ ਕਿਰਪਾ ਨਾਲ ਕੌਣ ਕਿੱਧਰ ਤੋਂ ਕੀ ਬਣ ਜਾਵੇ, ਕੀ ਨਹੀਂ ਬਣ ਜਾਵੇ, ਰੱਬ ਹੀ ਜਾਣਦਾ। ਬਟ ਇਹ ਕਿ ਇਸ ਟਾਈਮ ਬਸ ਇਹੀ ਹੈ ਕਿ ਇੱਥੇ ਤੋਂ ਜੋ ਕੁਛ ਕੱਢ ਲਿਆ ਬਸ ਉਹੀ ਹੈ ਜੀ।
ਪੰਜਾਬੀ ਭਾਈਚਾਰੇ ਦੇ ਤੌਰ ਤੇ ਫਾਇਦਾ ਹੁੰਦਾ ਹੈ ਕਿਉਂਕਿ ਤੁਸੀਂ ਪੰਜਾਬੀ ਮਹਿਲਾ ਇੱਕ ਉਰੇ ਆ ਕੇ ਜਦੋਂ ਕਾਰੋਬਾਰ ਕੋਈ ਮੈਂ ਦੇਖਿਆ ਪੰਜਾਬ 'ਚ ਕੋਈ ਸ਼ੁਰੂ ਕਰਦਾ, ਪੰਜਾਬੀ ਪੰਜਾਬੀ ਬਹੁਤ ਜ਼ਿਆਦਾ ਪਿਆਰ ਦਿੰਦੇ ਪੰਜਾਬੀਆਂ ਨੂੰ। ਤੁਹਾਡੇ ਲਈ ਪੰਜਾਬੀ ਆਉਂਦੇ ਨੇ?
ਹਾਂ ਹਾਂਜੀ ਵੀਰ ਜੀ, ਪੰਜਾਬੀ ਮੇਰੇ ਕੋਲ ਕਾਫੀ ਆਉਂਦੇ ਨੇ। ਐਸੇ ਨਹੀਂ ਵੀਰ ਜੀ, ਮੇਰੇ ਕੋਲ ਆਉਂਦੇ ਹਰ ਬੰਦੇ ਨੇ ਇੱਥੇ, ਮਤਲਬ ਯੂਪੀ ਦੇ ਵੀ ਕਈ ਲੜਕੀਆਂ ਜੋ ਅੰਦਰ ਤੋਂ ਆਉਂਦੇ ਨੇ, ਬਟ ਪੰਜਾਬੀਆਂ ਦਾ ਰਿਸਪੌਂਸ ਮੈਨੂੰ ਥੋੜ੍ਹਾ ਮੱਚ ਬੈਟਰ ਜ਼ਿਆਦਾ ਅੱਛਾ ਲੱਗ ਰਿਹਾ।
ਪੰਜਾਬੀ ਸਪੋਰਟ ਕਰਦੇ ਨੇ,
ਹਾਂਜੀ ਹਾਂਜੀ ਕਰਦੇ ਨੇ ਜੀ। ਬਾਕੀ ਵੀਰ ਜੀ ਇੱਥੇ ਕੋਈ ਪੈਸੇ ਨਹੀਂ ਰੋਕਦੇ ਹੈਗੇ, ਇੱਦਾਂ ਨਹੀਂ ਹੈ ਕਿ ਕੋਈ ਆਉਂਦਾ ਹੈ, ਕੋਈ ਖਾ ਕੇ ਨਿਕਲ ਗਿਆ ਤੇ ਫਿਰ।
ਨਾਲ ਦੀ ਨਾਲ ਪੈਸੇ ਦੇ ਦਿੰਦੇ।
ਹਾਂਜੀ, ਪੈਸੇ ਵੀਰ ਜੀ ਨਾਲ ਦੀ ਨਾਲ ਕਲੀਅਰ ਕਰਦੇ ਆ। ਬਾਕੀ ਵੀਰ ਜੀ ਮੈਂ
ਤੇ ਜਦੋਂ ਜਦੋਂ ਸਭ ਤੋਂ ਪਹਿਲਾਂ ਸਟਾਲ ਸਭ ਤੋਂ ਪਹਿਲਾਂ ਜਦੋਂ ਕੰਮ ਸ਼ੁਰੂ ਕੀਤਾ ਸੀ, ਉਹ ਦਿਨ ਕਿਹੋ ਜਿਹਾ ਸੀ ਤੇ ਅੱਜ ਦਿਨ ਦੇ ਵਿੱਚ ਕਿੰਨਾ ਕੁ ਅੰਤਰ ਆਇਆ, ਫਰਕ ਆਇਆ?
ਵੀਰ ਜੀ ਫਿਲਹਾਲ ਤਾਂ ਮੈਂ ਇਹੀ ਕਹਾਂਗੀ ਵੀ ਉਦੋਂ ਵੀ ਦਿਨ ਕਾਫੀ ਡਾਊਨ ਸੀਗਾ, ਡਾਊਨ ਅੱਜ ਵੀ, ਬਟ ਇਹ ਹੈ ਵੀ ਚਲੋ ਅੱਜ ਇੰਨਾ ਕੁ ਹੈਗਾ ਵੀ ਆਪਣਾ ਕਰਕੇ ਕੁਛ ਤਾਂ ਘਰ ਨੂੰ ਲੈ ਕੇ ਜਾ ਰਹੇ ਹਾਂ।
ਹੂੰ
ਮੈਂ ਇਹ ਨਹੀਂ ਕਹਿ ਪਾਵਾਂਗੀ ਵੀਰ ਜੀ ਕਿ ਮੈਂ ਬਹੁਤ ਜ਼ਿਆਦਾ ਇੱਥੇ ਤੋਂ ਲੈ ਕੇ ਜਾ ਰਹੀ ਹਾਂ, ਬਟ ਇਹ ਵੀ ਨਹੀਂ ਕਹੂੰਗੀ ਕਿ ਮੈਂ ਇੱਥੇ ਤੋਂ ਕੁਛ ਵੀ ਨਹੀਂ ਕੱਢ ਕੇ ਲੈ ਕੇ ਜਾ ਰਹੀ ਹੈਗੀ। ਮਤਲਬ ਬਣਦਾ ਪੈਸਾ, ਬਟ ਉਹ ਨਹੀਂ ਹੈ ਕਿ ਜਿੰਨਾ ਮੈਂ ਕਹਾਂ ਵੀ ਕਿ ਹਾਂ ਮੈਂ ਉਹਨਾਂ ਦਾ ਇਲਾਜ ਵੀ ਕਰਾ ਪਾਵਾਂ ਆਪਣੇ ਹਸਬੈਂਡ ਦਾ ਔਰ ਕੁਛ ਆਪਣੇ ਘਰ ਦੇ ਵੀ ਹਾਲਾਤ ਠੀਕ ਕਰ ਸਕਾਂ। ਇਹੀ ਹੈ ਕਿ ਚਲੋ ਜੋ ਜਿੰਨਾ ਕੁ ਬਸ ਆਪਣਾ।
ਪਹਿਲਾਂ ਪਹਿਲਾਂ ਜਦੋਂ ਸਭ ਤੋਂ ਪਹਿਲਾਂ ਕਾਰੋਬਾਰ ਸ਼ੁਰੂ ਕੀਤਾ, ਪਹਿਲਾਂ ਪਹਿਲਾਂ ਹੈ ਸੀ ਵੀ ਸਮਾਜ ਕੀ ਕਹੇਗਾ, ਰਿਸ਼ਤੇਦਾਰ ਕੀ ਕਹੇਗਾ, ਮਨ ਚ ਆਉਂਦਾ?
ਬਹੁਤ ਕੁਛ ਵੀਰ ਜੀ, ਉਹ ਥੋੜ੍ਹਾ ਵੀਰ ਜੀ ਹੁੰਦਾ ਹੀ ਹੈ ਵੀਰ ਜੀ, ਰਿਸ਼ਤੇਦਾਰੀ ਵਿੱਚ ਥੋੜ੍ਹਾ ਜਿਹਾ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਵੀਰ ਜੀ ਚਲੋ ਬਾਕੀ ਵੀਰ ਜੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੁਣ, ਕਿਉਂਕਿ ਵੀਰ ਜੀ ਰੋਟੀ ਤਾਂ ਆਪਣੀ ਕਮਾ ਕੇ ਖਾ ਹੋਣੀ ਹੈ।
ਹਾਂ, ਕੋਈ ਪੈਸੇ ਤਾਂ ਦੇ ਨਹੀਂ ਸਕਦਾ, ਰੋਟੀ ਨਹੀਂ ਦੇ ਸਕਦਾ ਕੋਈ।
ਅਗਰ ਆਪ ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਜੇ ਕੋਈ ਪੈਸੇ ਦੇ ਵੀ ਦੇਗਾ ਤਾਂ ਵੀਰ ਜੀ ਉਹ ਤਾਂ ਹੱਥਦਾਰ ਹੀ ਹੈ, ਉਹ ਕਿੰਨਾ ਕੁ ਵੀਰ ਜੀ ਦੇ ਦੇਣਗੇ, ਹੈ ਨਾ ਜੀ।
ਹੂੰ ਹਾਂ, ਉਹ ਤਾਂ ਬਾਅਦ ਚ ਉਹਨੇ ਮੰਗ ਲੈਣੇ ਨੇ ਵੀ ਤੈਨੂੰ ਇੰਨੇ ਪੈਸੇ ਦਿੱਤੇ ਸੀ ਨਾ ਮੈਂ।
ਹਾਂ ਹਾਂਜੀ, ਕਿਉਂਕਿ ਵੀਰ ਜੀ ਅੱਜ ਦੇ ਟਾਈਮ 'ਚ ਨਾ ਲੈਣ ਦੇਣ ਅਗਰ ਸਹੀ ਰਹੇ ਨਾ ਤਾਂ ਮੈਂ ਇਹ ਨਹੀਂ ਕਹਿੰਦੀ ਕਿ ਰਿਸ਼ਤੇਦਾਰੀ 'ਚ ਫਿੱਕ ਪੈਂਦੀ ਹੈ।
ਹੂੰ
ਅਗਰ ਵੀਰ ਜੀ ਹੁਣ ਆਪਣੇ ਪੈਸੇ ਕਿਸ ਤੋਂ ਮੰਗ ਲਏ ਤਾਂ ਉਹ ਤਾਂ ਫਿਰ ਉਸੇ ਹਿਸਾਬ ਨਾਲ ਚੱਲਣਾ ਹੈ ਨਾ ਜੀ।
ਹੁਣ ਕਦੇ ਰਿਸ਼ਤੇਦਾਰ ਨੇ ਕਿਹਾ ਵੀ ਤੂੰ ਆਹ ਕੰਮ ਸ਼ੁਰੂ ਕਰ ਲਿਆ, ਅਸੀਂ ਤੇਰੀ ਮਦਦ ਕਰ ਦਿੰਦੇ ਹਾਂ, ਕੋਈ ਮਦਦ ਲਈ ਖੜਿਆ ਕੋਈ
ਬਸ ਵੀਰ ਜੀ ਚੱਲੀ ਚੱਲੀ ਜਾਂਦਾ ਵੀਰ ਜੀ, ਬਸ ਵਿੱਚੇ ਸਾਰਾ ਕੁਝ ਮਿਕਸ ਹੀ ਹੋਈ ਜਾਂਦਾ ਹੈ ਇਹ ਤਾਂ।
ਨਹੀਂ? ਕਿਸੇ ਮਦਦ ਲਈ ਕਿਸੇ ਨੇ ਕਿਹਾ? ਤਾਨੇ ਮੈਨੂੰ ਨਹੀਂ ਕੋਈ ਮਾਰਦਾ ਹੈਗਾ ਵੀ ਤੁਸੀਂ ਇਹ ਕਾਰੋਬਾਰ ਸ਼ੁਰੂ ਕਰ ਲਿਆ?
ਨਹੀਂ ਫਿਲਹਾਲ ਫਿਲਹਾਲ ਵੀਰ ਜੀ ਬਸ ਸਾਰਾ ਕੁਝ ਚੱਲੀ ਜਾਂਦਾ, ਮਿਕਸ ਹੀ ਹੈ ਸਾਰਾ ਕੁਝ। ਇੱਕ ਇਹੀ ਹੈ ਵੀ ਚਲੋ ਹਾਂਜੀ ਬਸ ਇੱਕ ਆਪਣਾ ਹਾਂਜੀ ਬਸ।
ਕਹਿੰਦੇ ਨੇ ਲੋਕ ਰਿਸ਼ਤੇਦਾਰ ਵੀ ਇਹ ਨਾ ਕਰ ਕੰਮ, ਪਰ ਮਜਬੂਰੀਆਂ।
ਮਜਬੂਰੀਆਂ ਵੀਰ ਜੀ, ਮਜਬੂਰੀਆਂ ਵੀਰ ਜੀ ਬਹੁਤ ਕੁਛ ਕਰਾਉਂਦੀਆਂ। ਬਟ ਇਹ ਵੀਰ ਜੀ ਕਿ ਚਲੋ ਮੇਰਾ ਇਹ ਆਪਣਾ ਕੰਮ ਹੈ, ਜਦੋਂ ਮਰਜ਼ੀ ਜਾਓ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਬੰਦ ਕਰ ਦਿਓ, ਜਦੋਂ ਮਰਜ਼ੀ ਚਲਾਓ। ਬਸ ਇਹ ਹੈ ਕਿ ਰਿਸਪੌਂਸ ਮੈਨੂੰ ਅੱਛਾ ਮਿਲ ਰਿਹਾ, ਬਟ ਮੈਂ ਇੰਨਾ ਵੀ ਨਹੀਂ ਕਹੂੰਗੀ ਕਿਉਂਕਿ ਵੀਰ ਜੀ ਮੈਨੂੰ ਟਾਈਮ ਹੀ ਬਹੁਤ ਘੱਟ ਹੋਇਆ ਲਗਾਇਆ ਨੂੰ। ਮੇਰੇ ਤੋਂ ਪਹਿਲਾਂ ਮੇਰੇ ਆਸ-ਪਾਸ ਵੀ ਕਾਫੀ ਲੱਗੇ ਹੋਏ ਨੇ, ਅਤੇ ਮੈਨੂੰ ਜਿਸ ਤਰ੍ਹਾਂ ਮੈਂ ਹੁਣ ਇੱਕ ਮਹੀਨੇ ਬਾਅਦ ਆਈ ਹਾਂ ਅਤੇ ਮੈਨੂੰ ਨਾਲ ਦੀ ਨਾਲ ਰਿਸਪੌਂਸ ਅੱਛਾ ਮਿਲਿਆ, ਕਿਉਂਕਿ ਮੈਂ ਵੀਰ ਜੀ ਹਸਬੈਂਡ ਮੇਰੇ ਤੁਹਾਨੂੰ ਦੱਸਿਆ ਸੀਗਾ ਢਿੱਲੇ ਹੋ ਗਏ ਸੀਗੇ, ਅਤੇ ਇੱਕ ਮਹੀਨੇ ਬਾਅਦ ਹੁਣ ਮੈਂ ਦੁਬਾਰਾ ਫੇਰ ਆਈ ਹਾਂ ਜੀ। ਹੁਣ ਮੈਨੂੰ ਹਫ਼ਤਾ ਹੋ ਗਿਆ ਲਗਾਉਂਦੀ ਨੂੰ, ਅਤੇ ਹਫ਼ਤੇ ਵਿੱਚ ਮੈਨੂੰ ਕੁਛ ਫਰਕ ਮਿਲਿਆ ਹੋਇਆ, ਕਿਉਂਕਿ ਪੁਰਾਣੇ ਮੇਰੇ ਕਸਟਮਰ ਆ ਤਾਂ ਉਹ ਮੇਰੇ ਪਾਸ ਆ ਰਹੇ ਨੇ ਜੀ।
ਬਾਕੀ
ਹੌਸਲਾ ਇੰਨਾ ਹੌਸਲਾ ਕਿੱਥੋਂ ਆਉਂਦਾ ਇੰਨਾ? ਕਿਉਂਕਿ ਇੱਕ ਮਹਿਲਾ ਹੋਣ ਦੇ ਨਾਤੇ ਸਮਾਜ ਦੇ ਵਿੱਚ ਵਿਚਰਨਾ ਜਾਂ ਇੱਥੇ ਆ ਕੇ ਸਾਰਾ ਕਾਰੋਬਾਰ ਸੰਭਾਲਣਾ, ਕਿੱਥੋਂ ਹੌਸਲਾ ਆਉਂਦਾ?
ਹੌਸਲਾ ਤੇ ਵੀਰ ਜੀ ਮੈਂ ਇਹੀ ਕਹਿ ਸਕਦੀ ਹਾਂ ਕਿ ਦੇਖੋ ਵੀਰ ਜੀ, ਜਦ ਆਪਣੇ ਬੱਚੇ ਆ ਨਾ, ਤਾਂ ਥੋੜਾ ਬੱਚਿਆਂ ਨੂੰ ਦੇਖ ਕੇ ਆਪਣੇ ਆਪ ਨੂੰ ਉਨਾ ਕੁ ਐਡਜਸਟ ਕਰਨਾ ਪੈਂਦਾ। ਦੇਖੋ ਵੀਰ ਜੀ, ਇਹ ਸੰਘਰਸ਼ ਹੈ ਜ਼ਿੰਦਗੀ ਦਾ, ਕੱਢਣਾ ਪੈਂਦਾ ਹੈ। ਅਗਰ ਆਪਾਂ ਸੋਚੀਏ ਵੀਰ ਜੀ, ਮਰ ਕੇ ਵੀ ਨਹੀਂ ਕੰਮ ਚੱਲਦਾ ਹੈਗਾ। ਬਸ ਇਹੀ ਹੈ ਕਿ ਵੀਰ ਜੀ ਵੀ ਚਲੋ ਸਾਡੇ ਨਾਲ ਤਾਂ ਵੀ ਦੁਨੀਆ ਨੀਚੇ ਬੈਠੀ ਹੈ। ਅਗਰ ਆਪਾਂ ਕਹੀਏ, ਐਸੇ ਵੀ ਲੋਕ ਜਿਹੜੇ ਵਿਚਾਰੇ ਸੜਕਾਂ 'ਤੇ ਬੈਠੇ ਨੇ। ਪਰ ਐਂ ਵੀਰ ਜੀ, ਮੈਂ ਫਿਰ ਵੀ ਬਹੁਤ ਰੱਬ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਮੈਂ ਫਿਰ ਵੀ ਬਹੁਤ ਕਿਸੇ ਹੱਦ ਤੱਕ ਆਪਣੇ ਮਕਾਨ 'ਚ ਬੈਠੀ ਹਾਂ, ਚਾਹੇ ਥੋੜ੍ਹੀ ਹੀ ਜਗ੍ਹਾ, ਬਟ ਮੈਂ ਬੈਠੀ ਆਪਣੇ ਮਕਾਨ 'ਚ। ਹਾਂਜੀ।
ਫਿਰ ਘਰ ਵਾਲੇ ਦੀ ਕੌਣ ਦੇਖ ਰੇਖ ਕਰਦਾ ਪਿੱਛੋਂ, ਕਿਉਂਕਿ ਬਿਮਾਰ ਨੇ?
ਦੇਖ ਰੇਖ ਵੀਰ ਉਹ ਵੀਰ ਜੀ ਇਕੱਲੇ ਹੀ ਨੇ ਬਸ ਇਹੀ।
ਰੱਬ ਆਸਰੇ।
ਹਾਂਜੀ, ਥੋੜ੍ਹੇ ਜਿਹੇ ਗੁਆਂਢੀ ਅੱਛੇ ਨੇ ਸਾਡੇ, ਜਿਹੜੇ ਸਾਡੇ ਨਾਲ ਚਲੋ ਬੈਠੇ ਆ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਹੁੰਦਾ। ਅਗਰ ਮੈਨੂੰ ਨਹੀਂ ਵੀ ਕੁਛ ਪਤਾ ਲੱਗਦਾ ਤਾਂ ਉਹ ਮੈਨੂੰ ਫੋਨ ਕਰਕੇ ਦੱਸ ਦਿੰਦੇ ਨਾਲ ਦੀ ਨਾਲ, ਅਗਰ ਕੋਈ ਗੱਲ ਹੁੰਦੀ। ਵੈਸੇ ਉਹ ਸਾਂਭ ਲੈਂਦੇ ਆ। ਬਾਕੀ ਤਾਂ ਸਰ ਮੈਡੀਸਨ ਉਹਨਾਂ ਨੂੰ ਅਸੀਂ ਦੇ ਕੇ ਆਉਂਦੇ।
ਜ਼ਮੀਨ ਹੈ ਕੋਈ?
ਨਹੀਂ ਸਰ, ਜ਼ਮੀਨ ਵਗੈਰਾ ਕੁਛ ਨਹੀਂ।
ਜ਼ਮੀਨ ਬਿਲਕੁਲ ਨਹੀਂ।
ਨਹੀਂ ਸਰ, ਕੁਛ ਨਹੀਂ।
ਕੀ ਕਹਿਣਾ ਚਾਹੋਗੇ ਤੁਸੀਂ, ਇੰਨੀ ਮਿਹਨਤ ਕਰ ਰਹੇ ਹੋ, ਜਿਹੜੇ ਲੋਕ ਮਿਹਨਤ ਭੱਜ ਤੋਂ ਭੱਜਦੇ ਨੇ ਉਹਨਾਂ ਲਈ ਕੀ ਸੁਨੇਹਾ?
ਐਕਚੁਅਲੀ ਸਰ, ਜੋ ਮਿਹਨਤ ਹੈ ਨਾ, ਉਹ ਆਪਣੇ ਕੰਮ ਵਿੱਚ ਹੀ ਹੈ। ਦੇਖੋ ਸਰ, ਆਪਾਂ ਹੋਰ ਕਿਸੇ ਕੰਮਾਂ ਵਿੱਚ ਪਈਏ ਨਾ, ਗਲਤ ਕੰਮਾਂ 'ਚ, ਉਹ ਸਰ ਰਿਸਪੌਂਸ ਗਲਤੀ ਹੈ। ਰੱਬ ਦੇ ਘਰ ਤੋਂ ਵੀ ਮਾਰ ਪੈਂਦੀ ਹੈ, ਬੰਦਿਆਂ ਵੱਲ ਤੋਂ ਵੀ। ਕਿਉਂਕਿ ਸਰ ਅੱਜ ਦੇ ਟਾਈਮ 'ਚ ਮੈਂ ਇਹੀ ਗੱਲ ਕਹੂੰਗੀ ਕਿ ਜੋ ਆਪਣਾ ਕੰਮ ਹੈ ਨਾ, ਆਪਣਾ ਹੀ ਕੰਮ ਹੈ। ਇਹਦੇ 'ਚ ਸਰ ਇਹੀ ਹੈ ਕਿ ਆਪਾਂ ਆਪਣੇ ਕੰਮ ਨੂੰ ਇੰਨਾ ਕੁ ਸਮਝ ਕੇ ਚੱਲੋ ਵੀ ਚਾਹੇ ਆਪਾਂ ਕਿਸੇ ਦੇ ਅੰਡਰ ਵੀ ਜੋਬ ਕਰ ਰਹੇ ਹਾਂ ਨਾ, ਤਾਂ ਸਰ ਇਹ ਸਮਝ ਕੇ ਚੱਲੋ ਕਿ ਅਸੀਂ ਆਪਣਾ ਹੀ ਕੰਮ ਕਰ ਰਹੇ ਹਾਂ। ਤੇ ਸਰ ਆਪਣੇ ਬਿਜ਼ਨਸ ਵਿੱਚ ਆਪਾਂ ਨੂੰ ਵੈਸੇ ਹੀ ਬਹੁਤ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਆਪਣੇ ਕੰਮ 'ਚ ਕੋਈ ਰੋਕ ਟੋਕ ਹੀ ਨਹੀਂ ਹੈ।
ਬਿਲਕੁਲ।
ਰੋਕ ਟੋਕ ਸਰ ਹੋਊਗੀ ਕਿਉਂ? ਕਿਉਂਕਿ ਆਪਾਂ ਨੂੰ ਪਤਾ ਹੈ ਕਿ ਆਪਾਂ ਜਿੰਨਾ ਪੈਸਾ ਉਰੇ ਕਮਾਉਣਾ ਲਾਣਾ, ਉਨਾ ਹੀ ਪੈਸਾ ਆਪਾਂ ਨੇ ਇੱਥੇ ਤੋਂ ਲੈ ਕੇ ਜਾਣਾ ਹੈ। ਬਾਕੀ ਹੋਰ ਥੋੜ੍ਹਾ ਬਹੁਤ ਹੁੰਦਾ ਜੀ ਘੱਟ।
ਪੁੱਤ ਪੂਰਾ ਸਾਥ ਦਿੰਦਾ ਕੰਮ ਦੇ ਵਿੱਚ?
ਹਾਂਜੀ।
ਪੁੱਤ ਸਾਥ ਦਿੰਦੇ ਨੇ ਦੋਨੇ ਪੂਰੇ ਕੰਮ 'ਚ?
ਹਾਂ, ਕੌਣ ਸਰ? ਮੈਂ ਸਰ ਹਾਂਜੀ ਹਾਂਜੀ ਸਰ, ਮੇਰੇ ਦੋਨੋਂ ਬੇਟੇ ਬਹੁਤ ਅੱਛੇ ਹਾਂ।
ਪੁੱਤ ਪੁੱਤ ਬੇਟਾ ਸਾਥ ਦਿੰਦਾ, ਗੱਲ ਮੰਨਦੇ ਨੇ?
ਹਾਂਜੀ ਸਰ, ਮੇਰੇ ਬੇਟੇ ਇੰਨੇ ਕੁ ਅੱਛੇ ਨੇ ਕਿ ਮਤਲਬ ਮੈਂ ਅੱਜ ਇੰਨਾ ਕੁ ਆਪਣੇ ਆਪ ਨੂੰ ਲੱਕੀ ਸਮਝ ਰਹੀ ਹਾਂ। ਹਸਬੈਂਡ ਵੀ ਮੇਰੇ ਬਹੁਤ ਅੱਛੇ ਨੇ, ਬਟ ਸਰ ਐਂ ਕਿ ਮੇਰੇ ਬੇਟੇ ਨਾ ਮੈਨੂੰ ਕਿਸੇ ਗੱਲ 'ਚ ਰੋਕ ਟੋਕ ਨਹੀਂ ਕਰਦੇ ਕਿ ਮੰਮੀ ਹਾਂ ਅਸੀਂ ਉਰੇ ਖੜ੍ਹੇ ਹਾਂ ਜਾਂ ਇੱਦਾਂ ਬੈਠੇ ਖੜ੍ਹੇ, ਨਹੀਂ, ਜੋ ਇਹਨਾਂ ਨੂੰ ਦੇ ਦਿਓ ਉਹ ਵਿੱਚ ਐਡਜਸਟ ਹੈ ਜੀ।
ਤੁਸੀਂ ਨੇ ਪੜ੍ਹਾਈ ਕਿੰਨੀ ਕੀਤੀ ਹੋਈ ਹੈ ਜੀ ਤੁਸੀਂ?
ਵੀਰ ਜੀ ਮੈਂ B.A ਕੀਤੀ ਹੋਈ ਹੈ ਪੰਜਾਬ ਯੂਨੀਵਰਸਿਟੀ ਵੀਰ ਜੀ।
ਕਿੱਥੋਂ ਕਰੀ ਸੀ ਇਹ? ਪੰਜਾਬ ਯੂਨੀਵਰਸਿਟੀ।
ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਕੋਈ ਨੌਕਰੀ ਵੱਲ ਨਹੀਂ ਜਾਂ ਕੋਈ ਵਿਆਹ ਤੋਂ ਪਹਿਲਾਂ ਜਦੋਂ ਵਧਾਏ ਕਦਮ ਜਾਂ ਕੋਈ ਤਿਆਰੀ ਕੀਤੀ ਹੈ ਪੇਪਰ ਦਿੱਤੇ?
ਹਾਂਜੀ ਵੀਰ ਜੀ, ਮੈਂ ਸਾਡੇ ਪਹਿਲਾਂ ਉੱਥੇ ਸ਼ਹਿਰ ਵਿੱਚ ਹੀ ਮੈਂ ਪੜ੍ਹਾਉਂਦੀ ਰਹੀ ਹਾਂ, ਸ਼ਿਵਾਲਿਕ ਸਕੂਲ ਸੀਗਾ ਸਾਡੇ, ਹੁਣ ਵੀ ਹੈਗੇ ਮਾਵੀ ਸਾਰਾ ਸਾਡੇ ਜਿਹੜੇ ਪ੍ਰਿੰਸੀਪਲ ਸੀਗੇ ਜੀ। ਉਸ ਤੋਂ ਬਾਅਦ ਵੀਰ ਜੀ ਫਿਰ ਮੈਂ ਥੋੜ੍ਹਾ ਇੱਥੇ ਵੀ ਆਪਣੇ ਕਿਤੇ ਅੱਠਵੀਂ 'ਚ ਜੋਬ ਕੀਤੀ ਹੈ, ਆਪਣੇ ਚੋਲਾ ਮੰਡਲਮ ਦੇ ਆਫਿਸ ਜੋਬ ਕੀਤੀ ਹੋਈ ਹੈ।
ਉੱਥੇ ਵੀ ਪੜ੍ਹਾਉਂਦੇ ਸੀ?
ਨਹੀਂ ਸਰ, ਉੱਥੇ ਆਪਣਾ ਕਾਲਿੰਗ ਸੈਂਟਰ ਦਾ ਕੰਮ ਸੀਗਾ ਜੀ ਮੇਰਾ।
ਸਕੂਲ ਦੇ ਵਿੱਚ ਕਿੰਨੇ ਸਾਲ ਦੇ ਬੱਚੇ ਨੂੰ ਪੜ੍ਹਾਉਂਦੇ ਸੀ, ਕਿੰਨਾ ਸਮਾਂ ਪੜ੍ਹਾਉਂਦੇ ਰਹੇ?
ਸਰ ਮੈਂ U K G, L K G, first, second ਤੱਕ ਸਰ ਮੈਂ ਪੜ੍ਹਾਇਆ ਹੋਇਆ ਬੱਚੇ।
ਸੈਕਿੰਡ ਤੱਕ ਪੜ੍ਹਾਉਂਦੇ।
ਹਾਂਜੀ
ਉਸ ਤੋਂ ਬਾਅਦ ਜਦੋਂ Mohali ਦੇ ਵਿੱਚ ਚੰਡੀਗੜ੍ਹ 'ਚ ਜੌਬ ਕੀਤੀ ਸੀ ਉਦੋਂ ਫਿਰ ਉਹ ਉਦੋਂ ਕਿੰਨਾ ਸਮਾਂ ਕੀਤੀ?
ਸਰ, ਉਦੋਂ ਤਾਂ ਮੇਰਾ ਸਾਲ ਸਾਲ ਨਿਕਲਿਆ ਦੋ ਜੋਬਾਂ ਵਿੱਚ ਥੋੜ੍ਹਾ ਜਿਹਾ, ਫਿਰ ਸਹੁਰਾ ਸਾਹਿਬ ਦੀ ਡੈਥ ਹੋ ਗਈ ਸੀਗੀ, ਸੱਸ ਦੀ ਵੀ ਡੈਥ ਹੋ ਗਈ ਸੀਗੀ, ਜਿਹਦੇ ਵਜ੍ਹਾ ਨਾਲ ਸਰ ਫਿਰ ਮੈਨੂੰ ਦੋ ਹਜ਼ਾਰ ਸੋਲਾਂ 'ਚ ਜੋਬ ਛੱਡਣੀ ਪੈ ਗਈ ਉਸ
ਸਕੂਲ ਦੀ ਸਕੂਲ ਦੀ ਕਿਸ ਕਰਕੇ ਛੱਡਣੀ ਪੈ ਗਈ ਸੀ?
ਸਰ ਸਕੂਲ ਦੀ ਐਕਚੁਅਲੀ ਮੇਰਾ ਇਹ ਛੋਟਾ ਬੇਟਾ ਹੋਣ ਵਾਲਾ ਸੀਗਾ, ਥੋੜ੍ਹਾ ਵੱਡਾ ਬੇਟਾ ਸੀਗਾ ਮੇਰਾ ਹੋਇਆ ਵਾ, ਅਤੇ ਪੰਜ ਸਾਲ ਦੀ ਛੋਟ ਬੜੀ ਦੋਨੇ ਬੇਟਿਆਂ ਵਿੱਚ, ਅਤੇ ਸਰ ਇਹ ਬੇਟਾ ਸੀਗਾ ਹੋਣ ਵਾਲਾ, ਉਹਦੇ ਕਰਕੇ ਮੈਨੂੰ ਛੱਡਣੀ ਪੈ ਗਈ ਜੋਬ। ਕੁਛ ਸਰ ਥੋੜ੍ਹਾ ਨਾ ਉੱਥੇ ਸੈਲਰੀ ਘੱਟ ਸੀਗੀ, ਕਿਉਂਕਿ ਸਰ ਇਹ ਪੁਰਾਣੇ ਪੁਰਾਣੇ ਟਾਈਮਾਂ ਦੀ ਗੱਲ ਹੈ ਇਹ ਹੈਗੇ ਜੀ, ਨਾਈਨਟੀਨ ਨਾਈਨਟੀ ਫੋਰ ਵਿੱਚ ਮੇਰੀ ਮੈਰਿਜ ਹੋਈ ਸੀਗੀ, ਨਾਈਨਟੀ ਸਿਕਸ ਦੀ ਗੱਲ ਹੈ ਜੀ।
ਛਿਆਨਵੇਂ ਦੀ।
ਹਾਂਜੀ।
ਪਲੱਸ ਟੂ B.A ਤੋਂ ਬਾਅਦ ਫਿਰ ਹੋਰ ਵੀ ਕਿਸੇ ਅੱਗੇ ਪੜ੍ਹਨ ਦੀ ਯਤਨ ਕੀਤਾ ਜਾਂ ਅੱਗੇ ਕੋਰਸ ਵਗੈਰਾ ਹੋਰ?
ਨਹੀਂ ਨਹੀਂ, ਐਕਚੁਅਲੀ ਸਰ ਮੈਂ ਕੋਰਸ ਵਗੈਰਾ ਕੋਈ ਨਹੀਂ ਕੀਤਾ, ਮੈਂ B.A ਕੀਤੀ ਸੀਗੀ। ਚਲੋ ਸਰ, ਉਹ ਸਟੱਡੀ ਤਾਂ ਮੈਂ ਵੈਸੇ ਆਪਣੇ ਸ਼ੌਂਕ ਲਈ ਪੂਰੀ ਕੀਤੀ ਸੀਗੀ ਕਿ ਚਲੋ ਆਪ ਨੂੰ ਅੱਛਾ ਲੱਗਦਾ, ਬਟ ਥੋੜ੍ਹਾ ਜਿਹਾ ਇਹ ਸੀਗਾ ਕਿ ਕੁਛ ਘਰ ਦੇ ਹਾਲਾਤ ਜਿੱਦਾਂ ਚੱਲਦੇ ਰਹੇ ਉਸ।
ਸਰਕਾਰੀ ਪੇਪਰ ਦੀ ਵੀ ਤਿਆਰੀ ਕਰਦੇ ਰਹੇ, ਦਿੱਤੇ ਪੇਪਰ ਕਈ?
ਹਾਂਜੀ ਸਰ, ਮੈਂ ਐਕਚੁਅਲੀ ਆਪਣੇ ਰੋਪੜ ਦਫ਼ਤਰ ਹੈ, ਤੁਸੀਂ ਜਾਣਦੇ ਹੋਵੋਗੇ, ਬੇਰੁਜ਼ਗਾਰ ਦਫ਼ਤਰ ਜਿਹੜਾ ਬਣਿਆ ਹੋਇਆ ਰੁਜ਼ਗਾਰ ਵਾਲਿਆਂ ਦਾ।
ਹਾਂ,
ਸਰ ਮੈਂ ਉਹ 'ਚ ਵੀ ਆਪਣੇ ਦਿੱਤੀ ਸੀਗੇ ਜੀ, ਕਾਗਜ਼ ਲਗਾਏ ਸੀਗੇ ਅਤੇ ਮੇਰੀ ਜੋਬ ਨਿਕਲ ਵੀ ਗਈ ਸੀਗੀ ਥੋੜ੍ਹਾ ਜਿਹਾ ਉਦੋਂ ਸਰ।
ਕਿਹੜੇ ਵਿਭਾਗ 'ਚ ਨਿਕਲੀ ਸੀ?
ਸਰ ਆਪਣੇ ਜੀਵਨ ਬੀਮਾ ਵਾਲਿਆਂ 'ਚ।
ਜੀਵਨ।
ਹਾਂਜੀ, ਬਟ ਸਰ ਉਹ ਥੋੜ੍ਹਾ ਜਿਹਾ ਕੋਈ ਘਰ 'ਚ ਹੀ ਕੋਈ ਪ੍ਰੋਬਲਮ ਹੋ ਗਈ ਜਿਹਦੀ ਵਜ੍ਹਾ ਨਾਲ ਮੈਨੂੰ ਜੋਬ ਛੱਡਣੀ ਪੈ ਗਈ, ਮਤਲਬ ਜੋਬ ਫਿਰ ਉਹ ਕਿਸੇ ਹੋਰ ਨੂੰ ਮਿਲ ਗਈ ਜੀ। ਉਹ ਵੀ ਸਰ ਜਿਹੜੇ ਪੋਸਟਮੈਨ ਉੱਥੇ ਆਏ ਸੀਗੇ, ਦੇਣ ਆਏ ਸੀਗੇ ਮੇਰੇ ਕੋਲ ਮੇਰੀ ਐਪਲੀਕੇਸ਼ਨ, ਮੇਰੀ ਚਿੱਠੀ ਉਹ, ਅਤੇ ਸਰ ਉਹਨਾਂ ਦੀ ਬੇਟੀ ਨੂੰ ਫਿਰ ਜੋਬ ਮਿਲੀ ਹੈ। ਇਹ ਤਾਂ ਉੱਨੀ ਸੌ ਛਿਆਨਵੇਂ ਦੀ ਗੱਲ ਹੈ ਜੀ, ਉਦੋਂ ਦੀ ਗੱਲ ਹੈ ਜਦੋਂ ਮੈਂ ਤੁਹਾਨੂੰ ਦੱਸ ਰਹੀ ਵੀ ਮੈਂ ਜੋਬ ਕੀਤੀ ਹੈ।
ਤੁਹਾਡਾ ਬੇਟਾ ਇੱਕ ਤਾਂ ਦਸ ਪੜ੍ਹਿਆ, ਦੂਜਾ ਕਿੰਨਾ ਪੜ੍ਹਿਆ ਹੋਇਆ?
ਦੂਜੇ ਨੇ ਸਰ ਪਲੱਸ ਟੂ ਕੀਤੀ ਹੋਈ ਜੀ।
ਪਲੱਸ ਟੂ।
ਹਾਂਜੀ।
ਕਈ ਵਾਰ ਆਏ ਨਹੀਂ ਫੀਲ ਹੋਇਆ ਕਿ ਬੱਚੇ ਮੇਰੇ ਬੜੇ ਘੱਟ ਪੜ੍ਹੇ ਨੇ, ਮੈਂ B.A ਕਰ ਗਈ ਨੇ, ਐ ਮਨ ਚ ਹੁੰਦਾ ਕਈ ਵਾਰ ਗਿਲਾ ਵੀ ਬੱਚੇ ਵੀ B.A ਘੱਟੋ ਘੱਟ ਹੋਣੇ ਚਾਹੀਦੇ ਸੀ?
ਐਕਚੁਅਲੀ ਐਕਚੁਅਲੀ ਸਰ ਮੇਰੇ ਨੇ ਬੇਟੇ ਨੇ ਥੋੜ੍ਹਾ ਜਿਹਾ ਪੜ੍ਹਨੇ ਵਿੱਚ ਥੋੜ੍ਹਾ ਪਹਿਲੀ ਘੜੀ ਤੋਂ ਇਹਨਾਂ ਨੇ ਘੱਟ ਪਸੰਦ ਕੀਤਾ ਹੈ।
ਧਿਆਨ ਦਿੱਤਾ।
ਹਾਂਜੀ, ਮੇਰਾ ਬੜਾ ਬੇਟਾ ਸਰ ਪਹਿਲਾਂ ਤੋਂ ਹੀ ਡਰਾਈਵਰੀ ਪਸੰਦ ਕਰਦਾ, ਉਹ ਥੋੜ੍ਹਾ ਜਿਹਾ ਡਰਾਈਵਰੀ ਵਿੱਚ ਹੀ ਜ਼ਿਆਦਾ ਸ਼ੁਰੂ ਤੋਂ ਬਸ ਪਿਆ ਰਿਹਾ। ਬਸ ਉਹਨੂੰ ਇਹ ਸੀਗਾ ਕਿ ਉਹਨੂੰ ਡਰਾਈਵਰੀ ਕਰਨੀ ਵੀ ਪੜ੍ਹਾਈ ਕਰਕੇ ਕੀ ਲੈਣਾ, ਜਾਂ ਕੋਈ ਜੋਬ ਹੀ ਨਹੀਂ ਕਰਨੀ ਹੈਗੀ। ਅਤੇ ਸਰ ਉਹਨੇ ਕੋਈ ਜੋਬ ਕੀਤੀ ਵੀ ਨਹੀਂ ਹੈਗੀ ਕਦੀ, ਬਸ ਪਹਿਲੇ ਦਿਨ ਤੋਂ ਹੀ ਆਪਣੀ ਟੈਕਸੀ ਲਾਈਨ 'ਚ ਹੀ ਪਿਆ ਹੋਇਆ ਅਤੇ ਬਸ ਆਪਣਾ ਗੱਡੀਆਂ ਦਾ ਹੀ ਕੰਮ ਕਰਦਾ।
ਕੀ ਕਹਿਣਾ ਚਾਹੁੰਦੇ ਹੋ? ਆਪਣੀ ਮਾਂ ਦੇ ਨਾਲ ਲੱਗੇ ਹੋਏ ਹੋ, ਸੇਵਾ ਦੇ ਵਿੱਚ ਡਟੇ ਹੋਏ ਹੋ, ਪੂਰੇ ਇੱਥੇ ਕੰਮ ਕਰ ਰਹੇ ਹੋ।
ਮੈਨੂੰ ਪਸੰਦ ਨਹੀਂ।
ਤਾਂ ਇਹਨਾਂ ਦਾ ਪੁੱਤ ਹੈ, ਉਹ ਥੋੜਾ ਜਿਹਾ ਸੰਗਦਾ ਹੈ, ਬੋਲਣ ਤੋਂ ਝਿਜਕਦਾ ਹੈ। ਤਾਂ ਇੱਕ ਮਹਿਲਾ ਹੈ, ਪੰਜਾਬੀ ਮਹਿਲਾ, ਇਸ ਸਮੇਂ Mohali ਦੇ ਵਿੱਚ ਆਪਣਾ ਕਾਰੋਬਾਰ ਉਹਨਾਂ ਦੇ ਵੱਲੋਂ ਆਰੰਭ ਕੀਤਾ ਗਿਆ। ਰੋਟੀ ਤਿੰਨ ਤਰ੍ਹਾਂ ਦੀ ਸਬਜ਼ੀ ਆ, ਸੱਠ ਰੁਪਏ ਰੇਟ ਉਹਨਾਂ ਨੇ ਰੱਖਿਆ ਗਿਆ। ਪਰ ਇਹ ਵੀ ਖਾਸ ਗੱਲ ਹੈ ਕਿ ਮੋਰਿੰਡੇ ਤੋਂ ਚੱਲ ਕੇ ਇੱਥੇ Mohali ਦੇ ਵਿੱਚ ਆਪਣਾ ਕੰਮ ਆ ਜਿਹੜਾ ਇਹਨਾਂ ਦੇ ਵੱਲੋਂ ਚਲਾਇਆ ਜਾ ਰਿਹਾ। ਤਾਂ ਮਿਹਨਤ ਕਰਨੀ ਪੈਂਦੀ ਆ, ਭਾਵੇਂ ਕਿ ਲੋਕਾਂ ਦੇ ਤਾਅਨੇ ਵੀ ਸੁਣਨੇ ਪੈਂਦੇ ਨੇ, ਪਰ ਉਹ ਹੌਸਲਾ ਨਹੀਂ ਤੋੜ ਸਕਦੇ। ਉਹਨਾਂ ਨੇ ਕਿਹਾ ਕਿ ਹੌਸਲਾ ਬਹੁਤ ਜ਼ਿਆਦਾ ਹੈ, ਭਾਵੇਂ ਕਿ ਮਜਬੂਰੀਆਂ ਨੇ, ਘਰ ਵਾਲੇ ਦਾ ਵੀ ਇਲਾਜ ਕਰਵਾਉਣਾ, ਲੱਖਾਂ ਰੁਪਏ ਦਾ ਖਰਚਾ ਹੈ, ਪਰ ਜੇ ਅਸੀਂ ਡਟ ਕੇ ਜਿਹੜਾ ਇਸ ਮਿਹਨਤ ਕਰਾਂਗੇ ਤਾਂ ਅਸੀਂ ਇਸ ਸਮੇਂ ਪਰਮਾਤਮਾ ਦੀ ਮਿਹਰ ਦੇ ਨਾਲ ਆਪਣਾ ਜਿਹੜਾ ਕੰਮਕਾਰ ਇੱਥੇ ਚਲਾ ਰਹੇ ਹਾਂ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, Mohali.